ਰੋਬੋਟ ਚੱਲਦਾ, ਰੋਬੋਟ ਦੇਖੋ ਕਿਵੇਂ ਨੱਚਦਾ, ਡਾਂਸ ਕਰਦਾ ਰੋਬੋਟ।
ਆਹ ਜਗ੍ਹਾ ਤੇ ਬਾਈ ਮਿੱਟੀ ਨਿਕਲਦੀ ਹੈ, ਠੀਕ ਹੈ। ਇੱਥੇ ਲੋਕ ਮਿੱਟੀ ਕੱਢਦੇ ਨੇ, ਚੜ੍ਹਦੀ ਹੈ ਦਾਰੂ। ਜੇ ਕਿਸੇ ਦੀ ਸੁੱਖ ਸੁੱਖੀ ਹੁੰਦੀ ਹੈ ਨਾ, ਸੁੱਖ ਪੂਰੀ ਹੋ ਜਾਂਦੀ ਹੈ ਦਾਰੂ ਦੀ, ਵੀ ਅਸੀਂ ਬਾਬਾ ਜੀ ਅਸੀਂ ਦਾਰੂ ਚੜਾਵਾਂਗੇ, ਠੀਕ ਹੈ, ਤਾਂ ਉਹ ਇਹ ਜਗ੍ਹਾ ਤੇ ਚੜ੍ਹਦੀ ਹੈ, ਠੀਕ
ਸੋਨਾ ਹੀ ਲੱਗਦਾ ਹੈ।
ਇਨਸਾਨ ਇਹ ਵੀਡੀਓ ਨੂੰ ਲਾਈਕ ਸ਼ੇਅਰ ਕਰੂਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੂਗਾ, ਠੀਕ ਹੈ, ਉਹਦੀ ਹਰ ਮਨੋਕਾਮਨਾ ਪੂਰੀ ਹੋਊਗੀ। ਇਹ ਹੈ ਬਾਈ ਬਾਬਾ ਜੋਗੀ ਪੀਰ ਜੀ ਦਾ ਗੁਰਦੁਆਰਾ, ਠੀਕ ਹੈ, ਜੋਗਾ ਰੱਲਾ, ਜੋਗਾ ਰੱਲਾ, ਅਲੀ ਸ਼ੇਰ, ਅਤਲਾ, ਸਮਾ, ਸਾਰੇ ਪਿੰਡ ਇਹ ਨੇੜੇ ਤੇੜੇ ਰਹਿ ਜਾਂਦੇ ਨੇ। ਇਹ ਬਹੁਤ ਜਗ੍ਹਾ ਹੈ ਇਹਦੀ ਬਾਬਾ ਜੋਗੀ ਪੀਰ ਦੀ। ਆਪਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ, ਠੀਕ ਹੈ। ਆਹ ਦੇਖੋ, ਬਹੁਤ ਸੋਹਣਾ ਗੁਰਦੁਆਰਾ ਹੈ, ਠੀਕ ਹੈ। ਮੈਂ ਤਾਂ ਬਚਪਨ ਤੋਂ ਆਉਣਾ ਇੱਥੇ, ਠੀਕ ਹੈ। ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਕਹਿੰਦੇ, ਠੀਕ ਹੈ। ਤੁਹਾਨੂੰ ਸਭ ਕੁਝ ਦਿਖਾਊਂਗਾ ਮੈਂ, ਸਭ ਕੁਝ ਇਹਦੇ ਵਿੱਚ, ਠੀਕ ਹੈ। ਉਹ ਦੇਖੋ ਮੇਲੇ ਵਾਲੀ ਦੁਕਾਨਾਂ ਵੀ ਲੱਗੀਆਂ ਹੋਈਆਂ ਉੱਥੇ। ਆਹ ਡੋਡੀ ਬਣੀ ਹੋਈ ਆ ਬਈ, ਠੀਕ ਹੈ। ਪਹਿਲਾਂ ਇਹ ਪੁਰਾਣੀ ਸੀਗੀ, ਹੁਣ ਨਵੀਂ ਬਣਾਈ ਹੈ ਡੋਡੀ ਇੱਥੇ। ਪੁਰਾਣੀ ਅੰਗਰੇਜ਼ਾਂ ਦੇ ਟਾਈਮ ਤੋਂ ਪਹਿਲਾਂ ਦੀ ਡੋਡੀ ਸੀਗੀ, ਠੀਕ ਹੈ, ਪਰ ਹੁਣ ਨਵੀਂ ਬਣਾਤੀ, ਪਰ ਬਣਾਈ ਪੁਰਾਣੇ ਸਟਾਈਲ 'ਚ ਹੀ ਹੈ ਵੀ, ਠੀਕ ਹੈ, ਉਹੀ ਤਰੀਕੇ ਦੇ ਨਾਲ, ਠੀਕ ਹੈ। ਇਹਦੇ ਅੰਦਰ ਚੱਲ ਕੇ ਆਵਾਂਗੇ ਆਪਾਂ ਜੇ ਖੁੱਲੀ ਹੋਈ ਹੈ, ਠੀਕ ਹੈ। ਚਲੋ ਬਈ ਆਪਾਂ ਹੁਣ ਮੱਥਾ ਟੇਕ ਆਈਏ, ਠੀਕ ਹੈ। ਅੰਦਰ ਤੁਹਾਨੂੰ ਦਿਖਾਣਾ ਅੰਦਰ ਦਾ ਦ੍ਰਿਸ਼ ਹੈ, ਅੰਦਰਲੀ ਦ੍ਰਿਸ਼, ਠੀਕ ਹੈ। ਤੁਹਾਨੂੰ ਮੈਂ ਦਿਖਾਣਾ ਅੰਦਰ ਚੰਗੀ ਤਰ੍ਹਾਂ ਜਾ ਕੇ ਬਾਬਾ ਜੀ ਨੂੰ, ਠੀਕ ਹੈ। ਇਹ ਤਾਂ ਕੁਛ ਨਹੀਂ, ਆਹ ਡਿਊਟੀ ਬਣੀ ਹੋਈ ਹੈ ਨਾ, ਦੇਖੋ। ਪਹਿਲਾਂ ਇਹ ਪੁਰਾਣੀ ਹੀ, ਪੁਰਾਣੀ ਬੰਦ ਕਰਕੇ ਹੀ ਢਾਹ ਤੀ ਉਹ ਤਾਂ, ਠੀਕ ਹੈ, ਹੁਣ ਨਵੀਂ ਬਣਾਤੀ ਇਹ। ਇਹਦਾ ਕੰਮ ਕੀ ਹੁੰਦਾ ਸੀਗਾ ਇਹਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਠੀਕ ਹੈ। ਇੱਥੇ ਹਰ ਸੁੱਖ ਪੂਰੀ ਹੁੰਦੀ ਹੈ, ਕੋਈ ਵੀ ਸੁੱਖ ਸੁੱਖ ਲਓ ਚੰਗੇ ਮਨ ਨਾਲ ਪਰ, ਠੀਕ ਹੈ। ਬੰਦਾ ਸੱਚੇ ਮਨ ਨਾਲ ਸੁੱਖ ਹੋਣੀ ਚਾਹੀਦੀ ਹੈ, ਠੀਕ ਹੈ। ਇਹ ਬਾਬੇ ਜੋਗੀ ਪੀਰ ਜੀ ਦੀ ਪੁਰਾਣੀ ਮੂਰਤੀ ਹੈ, ਠੀਕ ਹੈ। ਦੇਖੋ ਇਹ ਪੁਰਾਣੀ ਮੂਰਤੀ ਹੈ ਬਾਬਾ ਜੋਗੀ ਪੀਰ ਜੀ ਦੀ, ਠੀਕ ਹੈ, ਦੇਖ ਸਕਦੇ ਹੋ। ਇੱਥੇ ਮੱਥਾ ਟੇਕਦਾ, ਠੀਕ ਹੈ। ਤੇ ਆਹ ਬਾਬਾ ਜੀ ਦੀ ਨਵੀਂ ਮੂਰਤੀ ਬਣਾਈ ਹੋਈ ਹੈ ਇੱਥੇ, ਠੀਕ ਹੈ। ਇਹ ਨਵੀਂ ਫੋਟੋ ਹੈ, ਮੂਰਤੀ ਲਾ ਲਓ ਫੁੱਲ ਫੋਟੋ। ਤੇ ਬਾਬਾ ਜੀ ਦੀ ਮੂਰਤੀ ਦੇ ਨਾਲ ਕੁੱਤੇ ਦੀ ਮੂਰਤੀ ਪੱਕਾ ਹੁੰਦੀ ਹੈ ਨਾਲ, ਠੀਕ ਹੈ। ਆਹ ਦੇਖੋ ਉਹ ਕੁੱਤਾ ਦੀਂਦਾ ਨਾ, ਇਹਦੀ ਮੂਰਤੀ, ਕਿਉਂਕਿ ਬਾਬਾ ਜੀ ਦੇ ਨਾਲ ਹੁੰਦਾ ਸੀਗਾ ਕੁੱਤਾ ਕਹਿੰਦੇ ਪੱਕਾ ਉਹਨਾਂ ਦਾ, ਜਿਵੇਂ ਆਪਾਂ ਪਾਲਤੂ ਕੁੱਤੇ ਰੱਖ ਲੈਂਦੇ ਹਾਂ ਘਰ 'ਚ, ਠੀਕ ਹੈ। ਦੇਖੋ ਮੂਰਤੀ ਐਦਾਂ ਲੱਗਦੀ ਹੈ ਨਾ ਜਿਵੇਂ ਬੋਲ ਹੁਣੇ ਬੋਲ ਪਊ ਮੂਰਤੀ, ਜਮਾਂ ਜਾਨ ਪਾ ਦਿੰਦੇ ਨੇ ਮੂਰਤੀਕਾਰ ਮੂਰਤੀ ਦੇ ਵਿੱਚ, ਠੀਕ ਹੈ, ਠੀਕ ਹੈ। ਇੱਕ ਉਹ ਛੋਟੀ ਮੂਰਤੀ ਹੈ, ਠੀਕ ਹੈ, ਉਹ ਵੀ ਹੁਣ ਰੱਖੀ ਗਈ ਹੈ। ਮਤਲਬ ਹੁਣ ਦਾ ਮਤਲਬ ਇਹ ਨਹੀਂ ਕਿ ਅੱਜ ਹੀ ਰੱਖੀ ਹੈ, ਮਤਲਬ ਥੋੜ੍ਹੇ ਸਾਲ ਹੋ ਗਏ ਨੇ, ਠੀਕ ਹੈ, ਨਵੇਂ ਹੈ ਮਤਲਬ, ਠੀਕ ਹੈ, ਠੀਕ ਹੈ। ਆਹ ਸਭ ਕੁਝ ਇੱਥੇ ਲਿਖਿਆ ਹੋਇਆ ਹੈ, ਜਿਹਨੇ ਸੇਵਾ ਕਰਾਈ ਹੈ, ਠੀਕ ਹੈ। ਆਹ ਬੰਦੇ ਨੇ ਸੇਵਾ ਕਰਾਈ ਸੀ ਜਿਹਦੇ ਇੱਥੇ ਲਿਖਿਆ ਹੋਇਆ ਚਹਿਲ। ਇਹ ਪੀਰ ਹੈ, ਚਹਿਲਾਂ ਦਾ ਪੀਰ ਕਹਿੰਦੇ ਨੇ ਇਹਨੂੰ, ਠੀਕ ਹੈ। ਇੱਥੇ ਚਹਿਲ ਵਾਲੇ ਆਉਂਦੇ ਨੇ, ਆਉਂਦਾ ਤਾਂ ਇੱਥੇ ਹਰ ਧਰਮ ਦਾ ਹੀ ਬੰਦਾ ਆਉਂਦਾ, ਠੀਕ ਹੈ। ਆਉਂਦਾ ਇੱਥੇ ਹਰ ਧਰਮ ਦੇ ਹੀ ਬੰ ਲੋਕ ਆਉਂਦੇ ਨੇ ਇੱਥੇ, ਠੀਕ ਹੈ। ਉਹਦਾ ਕੋਈ ਚੱਕਰ ਨਹੀਂ, ਕਿਸੇ ਵੀ ਧਰਮ ਦਾ ਬੰਦਾ ਆਵੇ, ਕੋਈ ਵੀ ਆਵੇ, ਕੋਈ ਵੀ ਕਾਸਟ ਕੂਸਟ ਦਾ ਮੈਟਰ ਨਹੀਂ ਕਰਦੀ ਹੁੰਦੀ ਧਾਰਮਿਕ ਸਥਾਨਾਂ ਦੇ ਵਿੱਚ, ਠੀਕ ਹੈ। ਪਰ ਉਹ ਚਹਿਲ ਹੈ, ਇਹ ਪੀਰ ਨੂੰ ਜ਼ਿਆਦਾ ਮੰਨਦੇ ਨੇ, ਉਹ ਚਹਿਲਾਂ ਦਾ ਪੀਰ ਕਹਿੰਦੇ ਨੇ, ਠੀਕ ਹੈ ਜੀ। ਅਗਰ ਲੋਕ ਆਹ ਘੋੜੇ ਚੜ੍ਹਾ ਕੇ ਜਾਂਦੇ ਹੁੰਦੇ ਨੇ ਇੱਥੇ ਨਾ, ਜਦੋਂ ਕਿਸੇ ਦੀ ਸੁੱਖ ਪੂਰੀ ਹੁੰਦੀ ਹੈ, ਘੋੜੇ ਚੜ੍ਹਾ ਦਿੰਦੇ ਨੇ। ਆਹ ਪੁਰਾਣੀ ਮੂਰਤੀ ਹੈ ਬਾਈ, ਦੇਖੋ। ਆਹ ਦੇਖੋ ਬਾਈ, ਅੰਦਰ ਆ ਗਏ ਆਪਾਂ, ਚੰਗੀ ਤਰ੍ਹਾਂ ਦੇਖ ਲਓ, ਠੀਕ ਹੈ। ਤੇ ਦੇਖੋ ਬਾਈ, ਠੀਕ ਆ ਬਾਈ, ਓਕੇ, ਧੰਨਵਾਦ ਜੀ। ਏਸੀ ਲੱਗਿਆ ਹੋਇਆ ਬਾਈ ਇੱਥੇ, ਪੂਰਾ ਵਧੀਆ ਕੰਮ ਹੈ। ਬਹੁਤ ਵੱਡਾ ਗੁਰਦੁਆਰਾ ਹੈ, ਬਹੁਤ ਵੱਡਾ, ਠੀਕ ਹੈ। ਠੀਕ ਹੈ। ਆ ਇੱਥੇ ਜੋਤ ਚੱਲ ਰਹੀ ਬਾਈ, ਅਮਰ ਜੋਤ, ਠੀਕ ਹੈ, ਜੋ ਚੌਵੀ ਘੰਟੇ ਚੱਲਦੀ ਰਹਿੰਦੀ ਹੈ ਜੋਤ ਇਹ, ਠੀਕ ਹੈ। ਦੇਖੋ, ਤੇ ਇੱਕ ਜੋਤ ਇੱਧਰ ਹੈ ਬਾਹਰ, ਠੀਕ ਹੈ। ਇੱਧਰ ਲੋਕ ਘਿਓ ਪਾਉਂਦੇ ਨੇ ਇਹਦੇ ਵਿੱਚ ਆਪਦਾ, ਠੀਕ ਹੈ। ਫਿਰ ਜਦੋਂ ਜ਼ਿਆਦਾ ਘਿਓ ਹੋ ਜਾਂਦਾ, ਫਿਰ ਉਹਨੂੰ ਬਾਲਟੀ ਨਾਲ ਕੱਢ ਲੈਂਦੇ ਨੇ, ਫਿਰ ਦੂਸਰੇ ਲੋਕਾਂ ਨੇ ਵੀ ਘਿਓ ਪਾਉਣਾ ਹੁੰਦਾ ਨਾ। ਇੱਥੇ ਲੋਕ ਨਾ ਇੱਥੇ ਇੱਥੇ ਆਹ ਚੀਜ਼ ਤੇ ਲਿਖਦੇ ਹੁੰਦੇ ਨੇ, ਠੀਕ ਹੈ। ਆਹ ਜਗ੍ਹਾ ਦੇਖੋ, ਇੱਥੇ ਕਿੰਨੇ ਕਿੰਨਾ ਕਿੰਨਾ ਕੁਛ ਲਿਖਿਆ ਹੋਇਆ ਹੈ ਨਾ। ਇੱਥੇ ਲੋਕ ਐਵੇਂ ਲਿਖ ਕੇ ਆਪਦੀ ਸੁੱਖ ਮੰਨਤਾ ਮੰਨਦੇ ਨੇ, ਠੀਕ ਹੈ। ਜੇ ਜੋ ਵੀ ਕੁਝ ਬਾਬੇ ਤੋਂ ਮੰਗਣਾ ਹੁੰਦਾ ਨਾ, ਤਾਂ ਉਹ ਇੱਥੇ ਲੋਕ ਲਿਖਤੀ ਰੂਪ ਦੇ ਵਿੱਚ ਲਿਖ ਦਿੰਦੇ ਨੇ ਇੱਦਾਂ। ਆਹ ਦੇਖੋ ਕਿੰਨਾ ਕੁਝ ਲਿਖਿਆ ਹੋਇਆ, ਇੱਦਾਂ ਲਿਖ ਦਿੰਦੇ ਨੇ ਲੋਕ, ਠੀਕ ਹੈ। ਦੇਖੋ ਐਦਾਂ ਗੇੜਾ ਨਿਕ ਨਿਕਲ ਜਾਂਦਾ ਇੱਧਰ ਦੀ, ਠੀਕ ਹੈ ਭਾਈ, ਇੱਦਾਂ। ਆਹ ਦੇਖੋ, ਆਹ ਜੋਤ ਜਿਹੜੀ ਹੈ ਨਾ, ਇਹ ਚੌਵੀ ਘੰਟੇ ਜੋਤ ਚੱਲਦੀ ਰਹਿੰਦੀ ਹੈ, ਠੀਕ ਹੈ। ਤੇ ਇੱਦਾਂ ਲੋਕ ਆਪਦੀ ਸੁੱਖ ਪੂਰੀ ਕਰਦੇ ਨੇ। ਤੇ ਆਪਾਂ ਵੀ ਲਿਖ ਲਈ, ਆਪਾਂ ਵੀ ਸੁੱਖ ਸੁੱਖ ਲਈਏ ਕੋਈ। ਆਪਾਂ ਨੇ ਵੀ ਲਿਖਤੀ ਬਾਈ ਆਪਣੀ ਸੁੱਖ, ਠੀਕ ਹੈ। ਦੇਖੋ ਜੇ ਹੁਣ ਪੂਰੀ ਹੁੰਦੀ ਹੈ ਤਾਂ, ਵੈਸੇ ਤਾਂ ਪੂਰੀ ਹੁੰਦੀ ਹੈ, ਠੀਕ ਹੈ। ਤੇ ਆਹ ਇੱਥੇ ਕਮਰੇ ਬਣੇ ਹੋਏ ਨੇ, ਇਹਨਾਂ ਦੇ ਵਿੱਚ ਜਗ੍ਹਾ ਬਣੀ ਹੋਈ ਹੈ ਬਾਬਾ ਜੀ ਦੀ, ਠੀਕ ਹੈ। ਆਹ ਦੇਖੋ, ਇਹ ਬਾਬਾ ਜੀ ਦੇ ਸ਼ਸਤਰ ਪਏ ਨੇ ਬਾਈ ਇੱਥੇ, ਠੀਕ ਹੈ। ਇਹ ਬਿਸਤਰਾ ਬਾਬਾ ਜੀ ਦਾ, ਠੀਕ ਹੈ। ਇੱਥੇ ਸ਼ਸਤਰ ਪਏ ਨੇ, ਇਹ ਤਲ ਤਲਵਾਰ ਪਈ ਹੈ, ਖੰਡਾ ਹੈ ਖੰਡਾ, ਠੀਕ ਹੈ। ਖੰਡਾ ਇਹਨੂੰ ਕਹਿੰਦੇ ਨੇ। ਤਲਵਾਰ ਦੇ ਇੱਕ ਪਾਸੇ ਧਾਰ ਹੁੰਦੀ ਹੈ, ਖੰਡੇ ਦੇ ਦੋਨੇ ਪਾਸੇ ਧਾਰ ਹੁੰਦੀ ਹੈ, ਠੀਕ ਹੈ। ਦੋਨੇ ਕਿ ਚਾਰੇ ਪਾਸੇ ਧਾਰ ਹੁੰਦੀ ਹੈ। ਉਹ ਬਾਬਾ ਜੀ ਦਾ ਸ੍ਰੀ ਸਾਹਿਬ ਪਿਆ, ਠੀਕ ਹੈ। ਕਕਾਰ ਪਏ ਨੇ ਬਾਬਾ ਜੀ ਦੇ, ਠੀਕ ਹੈ ਜੀ। ਦੇਖੋ ਠੀਕ ਹੈ। ਉਹ ਨਗਾੜਾ ਸਾਹਿਬ ਪਿਆ, ਠੀਕ ਹੈ। ਤੇ ਆਹ ਆਹ ਬਾਬਾ ਜੀ ਦੀਆਂ ਚੱਪਲਾਂ ਪਈਆਂ, ਉਹ ਸਭ ਤੋਂ ਵਧੀਆ ਚੀਜ਼ ਹੈ, ਠੀਕ ਹੈ। ਇਹ ਬਾਬਾ ਜੀ ਦੀਆਂ ਚੱਪਲਾਂ, ਜੈ ਬਾਬਾ ਜੋਗੀ ਪੀਰ ਜੀ, ਠੀਕ ਹੈ। ਇਹ ਉਹ ਪਵਿੱਤਰ, ਠੀਕ ਹੈ, ਇਹ ਉਹ ਪਵਿੱਤਰ ਚੱਪਲਾਂ ਨੇ, ਠੀਕ ਹੈ, ਜੋ ਬਾਬਾ ਜੀ ਆਪਣੇ ਪੈਰਾਂ ਦੇ ਵਿੱਚ ਪਾਉਂਦੇ ਸੀਗੇ, ਠੀਕ ਹੈ ਜੀ। ਦੇਖੋ ਕਿੰਨੀਆਂ ਪਵਿੱਤਰ ਹੁੰਦੀਆਂ ਨੇ ਉਹ ਥਾਵਾਂ, ਠੀਕ ਹੈ, ਜਿੱਥੇ ਕੋਈ ਪੀਰ ਫਕੀਰ, ਦੇਵੀ ਦੇਵਤਾ ਜਾਂ ਗੁਰੂ ਸਾਹਿਬਾਨ ਆਏ ਸੀਗੇ, ਠੀਕ ਹੈ, ਠੀਕ ਹੈ ਜੀ। ਆਹ ਕਮੰਡਲ ਪਏ ਨੇ ਬਾਬਾ ਜੀ ਦੇ, ਠੀਕ ਹੈ। ਤੇ ਸਾਰੇ ਕਮੰਡਲ ਬਾਬਾ ਜੀ ਦੇ ਨੇ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਇਹ ਬਹੁਤ ਵਧੀਆ ਬਣਾਇਆ ਗਿਆ ਹੈ ਜਗ੍ਹਾ। ਦੇਖੋ ਇੱਥੇ ਲੋਕ ਬਹੁਤ ਦੂਰੋਂ ਦੂਰੋਂ ਚੱਲ ਕੇ ਇੱਥੇ ਮੱਥਾ ਟੇਕਣ ਆਉਂਦੇ ਨੇ ਤੇ ਆਪਣੀਆਂ ਸੁੱਖਾਂ ਪੂਰੀਆਂ ਕਰਦੇ ਨੇ, ਠੀਕ ਹੈ ਜੀ। ਆ ਬਣੀ ਹੋਈ ਆ ਉਹ ਡਿਉਢੀ, ਠੀਕ ਹੈ, ਬਾਬਾ ਉੱਚੀ ਡਿਉਢੀ ਆ ਇਹ, ਠੀਕ ਹੈ। ਤੇ ਇੱਧਰ ਕੀ ਹੈ ਬਣਿਆ ਹੋਇਆ ਗੁਰਦੁਆਰਾ? ਇਹ ਸ਼ਿਵਲਿੰਗ ਬਣੀ ਹੋਈ ਹੈ ਬਾਬਾ ਜੀ, ਠੀਕ ਹੈ। ਆਹ ਸ਼ਿਵਲਿੰਗ ਬਣੀ ਹੋਈ ਹੈ ਬਾਈ ਇੱਧਰ, ਠੀਕ ਹੈ। ਇੱਥੇ ਲੋਕ ਆਪਣਾ ਮੱਥਾ ਟੇਕਦੇ ਨੇ, ਠੀਕ ਹੈ। ਜੋ ਵੀ ਚੜਾਵਾ ਚੜਾਉਣਾ ਇੱਥੇ ਚੜਾ ਦਿੰਦੇ ਨੇ, ਠੀਕ ਹੈ ਜੀ। ਇੱਥੇ ਹੋਰ ਕੁਛ ਖਾਸ ਹੈ ਨਹੀਂ, ਸ਼ਿਵਲਿੰਗ ਹੈ ਇੱਥੇ ਤਾਂ। ਇੱਧਰ ਇਹ ਸਟੋਰ ਰੂਮ ਹੋ ਸਕਦਾ ਸ਼ਾਇਦ, ਕਿਉਂਕਿ ਇਹ ਬੰਦ ਹੈ ਤਾਂ, ਠੀਕ ਹੈ। ਤੇ ਇੱਧਰ ਨਿਸ਼ਾਨ ਸਾਹਿਬ ਲੱਗਿਆ ਹੋਇਆ, ਠੀਕ ਹੈ। ਇਹ ਦੇਖੋ, ਇਹ ਨਿਸ਼ਾਨ ਸਾਹਿਬ ਹੈ, ਠੀਕ ਹੈ। ਉੱਧਰ ਵੀ ਜਾਵਾਂਗੇ ਆਪਾਂ, ਠੀਕ ਹੈ। ਇੱਥੇ ਲੋਕ ਇੱਟਾਂ ਦੇ ਘਰ ਬਣਾ ਕੇ ਜਾਂਦੇ ਨੇ ਆਪਦੇ, ਵੈਸੇ ਨੋਰਮਲ ਇੱਟ ਬਣਾ ਦਿੰਦੇ ਨੇ, ਜਿਵੇਂ ਜਵਾਕ ਨਹੀਂ ਇੱਟਾਂ ਦੇ ਘਰ ਬਣਾਉਂਦੇ ਹੁੰਦੇ, ਉਵੇਂ ਲੋਕ ਇੱਥੇ ਇੱਟਾਂ ਦੇ ਘਰ ਬਣਾ ਦਿੰਦੇ ਨੇ ਵੀ ਬਾਬਾ ਜੀ ਸਾਡੇ ਵੀ ਘਰ ਬਣ ਜੇ, ਸਾਡਾ ਨਵਾਂ ਘਰ ਪੈ ਜੇ, ਠੀਕ ਹੈ। ਮਤਲਬ ਸਾਡੇ ਕੋਲ ਪੈਸੇ ਆ ਜਾਣ ਜਿਹਦੇ ਨਾਲ ਸਾਡਾ ਨਵਾਂ ਘਰ ਪੈ ਜਾਊ, ਤਾਂ ਕਰਕੇ ਲੋਕ ਇੱਦਾਂ ਛੋਟੇ ਛੋਟੇ ਇੱਟਾਂ ਦੇ ਘਰ ਬਣਾ ਜਾਂਦੇ ਨੇ ਇੱਥੇ, ਠੀਕ ਹੈ। ਆਹ ਦੇਖੋ ਬਾਈ, ਹੁਣ ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਣਾ, ਠੀਕ ਹੈ। ਡਿਉਢੀ ਦੇ, ਇਹ ਡਿਉਢੀ ਦਾ ਕੰਮ ਹਲੇ ਚੰਗੀ ਤਰ੍ਹਾਂ ਕੰਪਲੀਟ ਹੋ ਗਿਆ ਸ਼ਾਇਦ, ਹੈ ਨਾ। ਜਦੋਂ ਮੈਂ ਪਹਿਲਾਂ ਆਇਆ ਸੀ ਉਦੋਂ ਕੰਪਲੀਟ ਨਹੀਂ ਹੋਇਆ ਸੀ ਚੰਗੀ ਤਰ੍ਹਾਂ ਕੰਮ। ਇੱਥੇ ਵੀ ਲੋਕਾਂ ਨੇ ਆਪਣੀਆਂ ਸੁੱਖਾਂ ਲਿਖ ਰੱਖੀਆਂ ਨੇ, ਠੀਕ ਹੈ। ਜੋ ਵੀ ਸੁੱਖਾਂ ਸੁੱਖਦੇ ਨੇ ਲੋਕ, ਤਾਂ ਇੱਥੇ ਲਿਖਤੀ ਰੂਪ ਦੇ ਵਿੱਚ ਸੁੱਖਾਂ ਲਿਖੀਆਂ ਜਾਂਦੀਆਂ, ਠੀਕ ਹੈ। ਆ ਇਹਨਾਂ ਦੀ ਕਮੇਟੀ ਬਾਰੇ ਹੈ ਪੂਰਾ, ਠੀਕ ਹੈ, ਦੇਖ ਲਓ ਬਾਈ, ਠੀਕ ਹੈ। ਇਹ ਪਿੰਡ ਰਹਿ ਜਾਂਦਾ ਹੈ, ਠੀਕ ਹੈ, ਜੋਗੇ ਰੱਲੇ ਦੇ ਨਾਲ, ਅਲੀ ਸ਼ੇਰਾਂ ਦੇ ਨਾਲ, ਠੀਕ ਹੈ, ਸਮਾ ਦੇ ਨਾਲ, ਸਮਾ ਸੁੱਚੇ ਸੂਰਮੇ ਦਾ ਪਿੰਡ ਹੈ, ਠੀਕ ਹੈ। ਉਹ ਤੁਹਾਨੂੰ ਕਿਸੇ ਹੋਰ ਵੀਡੀਓ 'ਚ ਦਿਖਾਵਾਂਗੇ ਉਹਨਾਂ ਬਾਰੇ, ਠੀਕ ਹੈ। ਇਹ ਦੇਖੋ, ਇੱਧਰ ਦੀ ਚੜ੍ਹ ਜਾਓ ਚਾਹੇ, ਠੀਕ ਹੈ, ਚਾਹੇ ਇੱਧਰ ਦੀ ਚੜ੍ਹ ਜਾਓ, ਕਿਸੇ ਮਰਜ਼ੀ ਪਾਸੇ ਚੜ੍ਹ ਜਾਓ, ਠੀਕ ਹੈ। ਬਾਕੀ ਜਾਂ ਐਂ ਕਹਿ ਸਕਦੇ ਹਾਂ ਆਪਾਂ ਵੀ ਇੱਕ ਪਾਸੇ ਉਤਰਨ ਦਾ ਰਸਤਾ ਹੈ ਤੇ ਦੂਜੇ ਪਾਸੇ ਚੜ੍ਹਨ ਦਾ ਰਸਤਾ, ਠੀਕ ਹੈ। ਪਰ ਉਹਦਾ ਕੋਈ ਚੱਕਰ ਨਹੀਂ ਹੁੰਦਾ, ਕਿਸੇ ਪਾਸੇ ਪਾਸੇ ਚੜ੍ਹ ਜਾਓ ਚਾਹੇ ਕਿਸੇ ਮਰਜ਼ੀ ਪਾਸੇ ਦੀ ਉਤਰ ਜਾਓ, ਠੀਕ ਹੈ। ਜਿਵੇਂ ਕੁਤੁਬ ਮੀਨਾਰ ਦੇਖਿਆ ਤੁਸੀਂ ਨੇ, ਕੁਤੁਬ ਮੀਨਾਰ ਉਹੀ ਸਿਸਟਮ ਹੈ ਸੇਮ, ਇੱਥੇ ਜਗ੍ਹਾ ਬਣੀ ਹੋਈ ਹੈ ਬਈ ਬਾਬਾ ਜੀ, ਠੀਕ ਹੈ, ਠੀਕ ਹੈ, ਬੋਲੀ ਚੜ੍ਹਦੀ ਹੈ ਇੱਥੇ, ਠੀਕ ਹੈ ਬਾਈ। ਆਹ ਦੇਖੋ ਇਹ ਜਗ੍ਹਾ ਬਣੀ ਹੋਈ ਹੈ, ਬਹੁਤ ਸੋਹਣੀ ਜਗ੍ਹਾ ਹੈ, ਠੀਕ ਹੈ। ਕਿਸੇ ਦਾ ਵਿਆਹ ਹੁੰਦਾ ਨਾ, ਕਿਸੇ ਬੱਚੇ ਦਾ, ਕਿਸੇ ਚਹਿਲ ਗੋਤ ਨਾਮ ਦੇ ਬੱਚੇ ਦਾ, ਠੀਕ ਹੈ, ਤਾਂ ਉਹ ਇੱਥੇ ਭੇਲੀ ਚੜਾ ਕੇ ਜਾਂਦੇ ਹੁੰਦੇ ਨੇ, ਠੀਕ ਹੈ। ਜਾਂ ਕਿਸੇ ਦੇ ਬੱਚਾ ਹੋਵੇ, ਠੀਕ ਹੈ, ਉਦੋਂ ਵੀ ਇੱਥੇ ਭੇਲੀ ਚੜ੍ਹਦੀ ਹੈ, ਠੀਕ ਹੈ, ਦੁੱਧ ਭੇਲੀ, ਠੀਕ ਹੈ। ਤੇ ਇੱਕ ਜਗ੍ਹਾ ਇੱਥੇ ਹੋਰ ਵੀ ਹੈ ਜਿੱਥੇ ਦੇਸੀ ਦਾਰੂ ਚੜ੍ਹਦੀ ਹੈ, ਸ਼ਰਾਬ, ਕੋਈ ਵੀ ਸ਼ਰਾਬ ਹੋਵੇ, ਦੇਸੀ ਦਾਰੂ ਜ਼ਰੂਰੀ ਨਹੀਂ ਹੈਗੀ, ਠੀਕ ਹੈ। ਆਹ ਹਿੱਸਾ ਜਿਹੜਾ ਇਹ ਪੁਰਾਣਾ ਹਿੱਸਾ ਬੋਲੀ ਦਾ, ਠੀਕ ਹੈ, ਆਹ ਡਿਊਟੀ ਦਾ। ਦੇਖੋ ਇੱਥੋਂ ਦੇਖੋ ਬਾਈ ਨਜ਼ਾਰਾ, ਠੀਕ ਹੈ, ਸਭ ਕੁਝ ਦਿੰਦਾ ਇੱਥੇ, ਚੈੱਕ ਕਰ ਸਕਦੇ ਹੋ। ਇੱਧਰ ਕਾਲਜ ਵੀ ਬਣਿਆ ਹੋਇਆ, ਠੀਕ ਹੈ, ਗੁਰਦੁਆਰੇ ਦੇ ਨਾਂ ਤੇ ਕਾਲਜ ਬਣਿਆ ਹੋਇਆ, ਉਹ ਗੁਰਦੁਆਰੇ ਦੇ ਅੰਡਰ ਆਉਂਦਾ। ਉਹ ਸਰੋਵਰ ਆ ਗਿਆ, ਠੀਕ ਹੈ, ਜਿੱਥੇ ਲੋਕ ਆਪਣੇ ਪਾਪ ਧੋਂਦੇ ਨੇ, ਠੀਕ ਹੈ। ਉਹ ਜਗ੍ਹਾ ਦੇਖੋ, ਸਾਰੀ ਜਗ੍ਹਾ ਖਾਲੀ ਪਈ ਆ ਦੂਰ ਦੂਰ ਤੱਕ, ਠੀਕ ਹੈ। ਇਹ ਸਾਰੀ ਜਗ੍ਹਾ ਗੁਰਦੁਆਰੇ ਦੇ ਨਾਂ ਤੇ ਹੈ ਇੱਥੇ, ਠੀਕ ਹੈ। ਇੱਧਰ ਵੀ ਚੈੱਕ ਕਰ ਲਓ, ਠੀਕ ਹੈ। ਆਹ ਦੇਖੋ ਜੰਗਲ ਹੀ ਜੰਗਲ ਹੈ, ਠੀਕ ਹੈ, ਜਿਹੜੇ ਪਾਸੇ ਵੀ ਤੁਸੀਂ ਨਿਗਾਹ ਮਾਰੋਗੇ, ਠੀਕ ਹੈ ਜੀ। ਇੱਥੇ ਭੇਲੀ ਚੜ੍ਹਦੀ ਹੈ, ਠੀਕ ਹੈ, ਜੋ ਕਿਸੇ ਦੀ ਵੀ ਸੁੱਖ ਪੂਰੀ ਹੋ ਜਾਂਦੀ ਤਾਂ ਅਗਲਾ ਇੱਥੇ ਭੇਲੀ ਚੜਾ ਜਾਂਦਾ ਹੈ। ਉੱਪਰ ਜਗ੍ਹਾ, ਠੀਕ ਹੈ, ਫੁੱਲ ਟੌਪ ਤੇ ਲੈ ਕੇ ਜਾਵਾਂਗੇ ਤੁਹਾਨੂੰ ਆਪਾਂ, ਠੀਕ ਹੈ ਭਾਈ। ਦੇਖ ਕਿੰਨਾ ਵਧੀਆ ਬਣਾ ਰੱਖਿਆ ਨਾ, ਫਰਸ਼ ਲਾ ਰੱਖਿਆ, ਟਾਈਲਾਂ ਲਾ ਰੱਖੀਆਂ ਨੇ, ਬਹੁਤ ਸੁੰਦਰ ਬਣਾ ਰੱਖਿਆ। ਦੇਖੋ ਆ ਗੁੰਬਦ ਬਣਿਆ ਹੋਇਆ, ਠੀਕ ਹੈ। ਜਿਹੜਾ ਥੱਲੇ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਨਾ, ਇਹ ਉਹੀ ਗੁੰਬਦ ਹੈ, ਇਹ ਬਾਹਰ ਨਿਕਲਦਾ, ਠੀਕ ਹੈ। ਆਹ ਇੱਥੇ ਬਾਬਾ ਜੀ ਦੀ ਜਗ੍ਹਾ ਬਣ ਰਹੀ ਹੈ, ਹਲੇ ਤਿਆਰ ਹੋ ਰਹੀ ਹੈ, ਇਹ ਚੰਗੀ ਤਰ੍ਹਾਂ ਤਿਆਰ ਨਹੀਂ ਹੋਇਆ ਕੰਮ, ਠੀਕ ਹੈ, ਇਹ ਕੰਮ ਤਿਆਰ ਹੋ ਰਹੀ ਹੈ ਜਗ੍ਹਾ, ਠੀਕ ਹੈ। ਦੇਖੋ ਇੱਧਰ ਵੀ ਪੌੜੀਆਂ ਬਾਈ, ਠੀਕ ਹੈ, ਜਮਾਂ ਟੌਪ ਤੇ ਜਾ ਸਕਦੇ ਹੋ ਤੁਸੀਂ, ਠੀਕ ਹੈ। ਦੇਖੋ ਇਹ ਬਿਲਕੁਲ ਟੌਪ ਤੇ ਹੈ। ਇਹ ਤਾਂ ਇੱਕ ਉਹ ਆ ਗਿਆ ਜਿਹਨੂੰ ਕਹਿੰਦੇ ਹੁੰਦੇ ਨੇ ਵਿਊ ਪੁਆਇੰਟ, ਇਹ ਵਿਊ ਪੁਆਇੰਟ ਹੈ, ਠੀਕ ਹੈ, ਵਿਊ ਪੁਆਇੰਟ ਕਹਿੰਦੇ ਹੁੰਦੇ ਨੇ ਨਾ, ਇਹ ਹੈ ਬਾਈ ਵਿਊ ਪੁਆਇੰਟ, ਠੀਕ ਹੈ। ਇੱਥੋਂ ਸਭ ਚਾਰੇ ਪਾਸੇ ਨਿਗਾਹ ਰੱਖ ਸਕਦੇ ਹੋ ਤੁਸੀਂ, ਕੂ ਦੂਰ ਦੂਰ ਤੱਕ, ਠੀਕ ਹੈ, ਚਾਰੇ ਪਾਸੇ ਨਿਗਾਹ ਵੱਜਦੀ ਹੈ ਇੱਥੋਂ, ਠੀਕ ਹੈ। ਚਾਰੇ ਪਾਸੇ ਜੰਗਲ ਹੀ ਜੰਗਲ ਹੈ, ਠੀਕ ਹੈ। ਦੇਖੋ ਉਹ ਉੱਥੇ ਲੰਗਰ ਤਿਆਰ ਹੁੰਦਾ ਹੈ, ਠੀਕ ਹੈ, ਉਹ ਜਗ੍ਹਾ ਤੇ ਰੋਟੀ ਤਿਆਰ ਹੁੰਦੀ ਹੈ ਉੱਥੇ, ਠੀਕ ਹੈ। ਉੱਧਰ ਵੀ ਚੱਲ ਕੇ ਆਵਾਂਗੇ ਆਪਾਂ, ਠੀਕ ਹੈ, ਸਰੋਵਰ 'ਚ ਵੀ ਚੱਲਾਂਗੇ ਆਪਾਂ, ਹੱਥ ਪੈਰ ਧੋ ਲਾਂਗੇ ਨਾ। ਚਲੋ ਜੀ, ਤੁਹਾਡੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਠੀਕ ਹੈ। ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਆ ਕਰੋ ਨਾਲ ਦੀ ਨਾਲ ਚੱਲਦੀ ਚੱਲਦੀ ਨੂੰ। ਤੇ ਇਸ ਜਗ੍ਹਾ ਤੇ ਮਿਲਦਾ ਬਾਈ ਪ੍ਰਸ਼ਾਦ, ਹੈ ਨਾ, ਆਪਾਂ ਵੀ ਲੈ ਲਈਏ।
ਹੋ ਇੱਧਰ ਫੋਟੋ ਆਊ ਆਪਣੀ।
ਬਾਬਾ ਜੀ ਪ੍ਰਸ਼ਾਦ ਦੇ ਦਿਓ।
ਠੀਕ ਹੈ। ਇੱਥੇ ਪ੍ਰਸ਼ਾਦ ਮਿਲਦਾ ਬਾਈ, ਇੱਥੇ ਬਾਬੇ ਬੈਠੇ ਨੇ ਆਪਣੇ ਦੋ, ਠੀਕ ਹੈ। ਤੇ ਆਹ ਮਾਡਲ ਬਣਿਆ ਹੋਇਆ ਹੈ, ਇਹ ਇਹ ਮਾਡਲ ਹੈ, ਠੀਕ ਹੈ। ਇਸ ਪੂਰੇ ਗੁਰਦੁਆਰੇ ਦਾ ਮਾਡਲ ਹੈ, ਠੀਕ ਹੈ। ਇਹ ਤੁਸੀਂ ਦੇਖ ਲਓ ਧਿਆਨ ਨਾਲ, ਐਦਾਂ ਬਣਿਆ ਹੋਇਆ ਗੁਰੂ ਘਰ ਇਹ ਪੂਰਾ। ਇਹ ਆ ਗਏ ਜੀ ਆਪਾਂ ਸਰੋਵਰ ਦੇ ਵਿੱਚ, ਠੀਕ ਹੈ। ਤੇ ਇੱਥੇ ਆਪ ਲੋਕ ਹੱਥ ਮੂੰਹ ਧੋਂਦੇ ਨੇ, ਠੀਕ ਹੈ। ਵੈਸੇ ਤਾਂ ਜਿਹਨੇ ਨਹਾਉਣਾ ਚੰਗੀ ਤਰ੍ਹਾਂ ਵੀ ਨਹਾ ਸਕਦਾ, ਠੀਕ ਹੈ। ਮੱਛੀਆਂ ਦੇਖੋ, ਮੱਛੀਆਂ ਕਿੱਡੀਆਂ ਕਿੱਡੀਆਂ, ਠੀਕ ਹੈ। ਆਹ ਦੇਖੋ ਬਾਈ ਮੱਛੀਆਂ, ਕਿੰਨੀਆਂ ਮੱਛੀਆਂ ਨੇ ਉਹ ਇੱਥੇ ਦੇਖੋ, ਸਭ ਜਗ੍ਹਾ ਮੱਛੀਆਂ ਰੱਖੀਆਂ। ਸਰੋਵਰਾਂ ਦੇ ਵਿੱਚ ਮੱਛੀਆਂ ਰੱਖਣੀਆਂ ਵਧੀਆ ਹੁੰਦੀਆਂ ਨੇ, ਠੀਕ ਹੈ। ਜੈ Baba Jogipeer Ji, ਠੀਕ ਹੈ। ਦੇਖੋ ਬਾਈ ਕਿੰਨੀਆਂ ਮੱਛੀਆਂ ਤੇ ਘਰ ਬਣਾ ਬਣਾ ਕੇ ਜਾਂਦੇ ਨੇ, ਠੀਕ ਹੈ। ਆਹ ਦੇਖੋ ਇੱਧਰ ਬੀਬੀਆਂ ਲਈ ਬਾਥਰੂਮ ਨੇ, ਕੇਵਲ ਬੀਬੀਆਂ ਲਈ, ਠੀਕ ਹੈ। ਇੱਦਾਂ ਲੋਕ ਆਪਦੇ ਘਰ ਬਣਾ ਬਣਾ ਕੇ ਜਾਂਦੇ ਨੇ ਇੱਥੇ। ਦੇਖੋ ਜਿਵੇਂ ਬੱਚੇ ਨਹੀਂ ਖੇਡਦੇ ਹੁੰਦੇ ਘਰ ਬਣਾਉਣਾ, ਉੱਦਾਂ ਘਰ ਬਣਾਉਂਦੇ ਨੇ ਲੋਕ ਇੱਥੇ। ਦੇਖੋ ਕਿੰਨੇ ਘਰ ਬਣਾਏ ਪਏ ਨੇ ਇਹਦੇ, ਦੇਖ ਬਾਈ, ਠੀਕ ਹੈ। ਇਸੀ ਜਗ੍ਹਾ ਤੇ ਲੋਕ ਆਪਦੇ ਘਰ ਬਣਾਉਂਦੇ ਨੇ, ਠੀਕ ਹੈ, ਵੀ ਰੱਬਾ ਸਾਨੂੰ ਵੀ ਘਰ ਦੇ ਦੇ, ਸਾਡਾ ਘਰ ਬਣ ਜੇ, ਠੀਕ ਹੈ, ਸਾਡੀ ਕੋਠੀ ਪੈ ਜੇ, ਇਹ ਪੈ ਜੇ, ਠੀਕ ਹੈ। ਤਾਂ ਲੋਕ ਇੱਥੇ ਆ ਕੇ ਸੁੱਖ ਸੁੱਖਦੇ ਨੇ। ਦੇਖੋ ਕਿੰਨੇ ਘਰ ਬਣੇ ਹੋਏ ਨੇ ਇੱਥੇ, ਠੀਕ ਹੈ। ਦੇਖ ਲਓ ਕਈਆਂ ਨੇ ਤਾਂ ਪੰਜ ਪੰਜ ਮੰਜ਼ਲੇ ਬਣਾ ਰੱਖੇ ਨੇ, ਦੇਖੋ ਬਾਈ, ਠੀਕ ਹੈ। ਉਹ ਝੰਡਾ ਉੱਥੇ ਮਿੱਟੀ ਚੜ੍ਹਦੀ ਹੈ, ਠੀਕ ਹੈ, ਉਸ ਜਗ੍ਹਾ ਤੇ ਮਿੱਟੀ ਚੜ੍ਹਦੀ ਹੈ। ਆ ਇਧਰ ਗਾਰਡਨ ਬਣਿਆ ਹੋਇਆ ਬਾਈ, ਬਹੁਤ ਵਧੀਆ, ਠੀਕ ਹੈ, ਠੀਕ ਹੈ। ਆ ਵਧੀਆ ਗਾਰਡਨ ਬਣਿਆ ਹੋਇਆ ਇੱਥੇ, ਫਸਟ ਕਲਾਸ, ਠੀਕ ਹੈ। ਵਧੀਆ ਦਰਖਤ ਲੱਗੇ ਹੋਏ ਨੇ, ਆ ਫਫਾਰਾ ਵੀ ਲੱਗਿਆ ਹੋਇਆ ਇੱਥੇ, ਠੀਕ ਹੈ। ਤਰ੍ਹਾਂ ਤਰ੍ਹਾਂ ਦੇ ਦਰਖਤ ਲੱਗੇ ਹੋਏ ਨੇ ਇੱਥੇ, ਭਾਂਤ ਭਾਂਤ ਦੇ, ਠੀਕ ਹੈ। ਇਹਦੇ ਕੋਈ ਆਰਾਮ ਨਾਲ ਆ ਕੇ ਸ਼ਾਮ ਨੂੰ ਇੱਥੇ ਬੈਠ ਸਕਦਾ ਗਾਰਡਨ ਦੇ ਵਿੱਚ, ਸਵੇਰ ਸ਼ਾਮ। ਦੁਪਹਿਰੇ ਤਾਂ ਬੈਠੇ ਨਹੀਂ ਜਾਂਦਾ ਹੁੰਦਾ ਗਰਮੀ ਦੇ ਵਿੱਚ, ਦੇਖ ਤੁਹਾਨੂੰ ਪਤਾ ਹੀ ਹੈ ਨਾ। ਵਧੀਆ ਗਾਰਡਨ ਬਣਿਆ ਹੋਇਆ ਇੱਥੇ, ਅਮਰੂਦਾਂ ਦੇ ਪੇਡੇ ਵੀ ਨੇ, ਅਮਰੂਦਾਂ ਦਾ ਬਾਗ ਵੀ ਹੈ ਇੱਥੇ, ਠੀਕ ਹੈ। ਆਹ ਪੇਡੇ ਵੈਸੇ ਵੀ ਪੇਡੇ ਲੱਗੇ ਹੋਏ ਨੇ ਇੱਥੇ ਨੋਰਮਲ ਅਮਰੂਦਾਂ ਦੇ, ਠੀਕ ਹੈ। ਇੱਧਰ ਸ਼ੈੱਡ ਬਣਿਆ ਹੋਇਆ, ਇਹਦੇ ਜਵਾਕਾਂ ਵਾਸਤੇ ਖਿਡੌਣੇ ਪਏ ਨੇ, ਠੀਕ ਹੈ। ਛੋਟੇ ਛੋਟੇ ਬੱਚੇ ਨੇ ਇੱਥੇ, ਠੀਕ ਹੈ। ਜੇ ਮੇਲਾ ਲੱਗਦਾ ਹੁੰਦਾ ਨਾ, ਮਾੜ ਛੋਟੇ ਛੋਟੇ ਮੋਟੇ ਮੇਲੇ ਜਿੰਨਾ ਇਕੱਠ ਤਾਂ ਇੱਥੇ ਡੇਲੀ ਰਹਿੰਦਾ, ਠੀਕ ਹੈ। ਕੋਈ ਵੀ ਸਮਾਨ ਲੈ ਸਕਦੇ ਹੋ। ਆਹ ਲੇਡੀਜ਼ ਦਾ ਸਮਾਨ ਹੈ, ਠੀਕ ਹੈ, ਲੇਡੀਜ਼ ਵਾਸਤੇ, ਠੀਕ ਹੈ ਬਾਈ। ਆਹ ਦੇਖੋ ਹਰ ਤਰ੍ਹਾਂ ਦਾ ਸਮਾਨ ਮਿਲੂਗਾ ਤੁਹਾਨੂੰ ਇੱਥੇ, ਕੁਛ ਵੀ ਲੈ ਲਓ, ਜੋ ਵੀ ਤੁਸੀਂ ਲੈਣਾ, ਕੋਈ ਜਿੱਦਾਂ ਦੀ ਵੀ ਤੁਹਾਨੂੰ ਜ਼ਰੂਰਤ ਹੈ। ਆਹ ਆਹ ਛੋਟੇ ਬੱਚਿਆਂ ਦੇ ਸਮਾਨ ਨੇ, ਠੀਕ ਹੈ, ਖੇਡਾਂ ਉਹਨਾਂ ਦੀਆਂ, ਠੀਕ ਹੈ। ਆਹ ਬੱਚਿਆਂ ਵਾਸਤੇ ਪਿਸਤੌਲ ਪਿਆ, ਠੀਕ ਹੈ। ਆਹ ਏ ਕੇ ਫੋਰਟੀ ਸੈਵਨ ਪਈ ਹੈ, ਠੀਕ ਹੈ ਜੀ। ਚਸ਼ਮੇ ਪਏ, ਬੈਲਟਾਂ ਪਈਆਂ, ਠੀਕ ਹੈ, ਸਾਰਾ ਕੁਛ ਪਿਆ ਇੱਥੇ ਜ਼ਰੂਰਤ ਦਾ ਜਿੰਨਾ ਵੀ ਸਮਾਨ। ਆਹ ਚਹਿਲ ਗੋਤ ਦੇ ਉਹ ਪਏ ਨੇ ਛੱਲੇ ਚਹਿਲ, ਠੀਕ ਹੈ। ਕਈ ਗੋਤ ਨੇ ਇੱਥੇ, ਸੇਖੋਂ ਦਾ ਵੀ ਪਿਆ, ਚਹਿਲ ਦਾ ਵੀ ਪਿਆ, ਬਰਾੜ ਦਾ ਵੀ ਪਿਆ, ਠੀਕ ਹੈ। ਮਿਲੇ ਜਾਂਦਾ ਨਾ ਹਰ ਗੋਤ ਦਾ ਛੱਲਾ ਤਾਂ, ਠੀਕ ਹੈ। ਆਹ ਛੋਟੇ ਬੱਚਿਆਂ ਵਾਸਤੇ ਸਮਾਨ, ਬੱਚਿਆਂ ਵਾਸਤੇ ਹੁੰਦੀਆਂ ਨੇ ਇਹ ਚੀਜ਼ਾਂ ਨਾ, ਹੋਰ ਵੱਡਿਆਂ ਦਾ ਕੀ ਕਰਾਉਣਾ। ਆਹ ਭੇਡਾਂ, ਬੱਕਰੀਆਂ, ਘੋੜੇ, ਮੱਝਾਂ, ਦੇਖੋ ਬਈ, ਬਹੁਤ ਵਧੀਆ ਚੀਜ਼ ਹੈ। ਆਹ ਕਿਊਬਸ ਪਈਆਂ ਨੇ, ਠੀਕ ਹੈ। ਆਹ ਬਾਲ ਭਾਰੀ ਹੈ, ਇਹ ਹਲਕੀ ਨਹੀਂ ਹੈਗੀ। ਲਾਈਟ ਜਗਦੀ ਹੈ ਇਹਦੇ ਵਿੱਚ, ਲਾਈਟ ਜਗਦੀ ਹੈ ਬਾਅਦ ਚ, ਹਾਂ, ਠੀਕ ਹੈ। ਛੋਟੀਆਂ ਵੀ ਮਿਲ ਜਾਂਦੀਆਂ, ਠੀਕ ਹੈ। ਆਹ ਤਾਂ ਜੈਲ ਜੀ ਹੈ ਨਾ। ਆਹ ਮੌਨਸਟਰ ਟਰੱਕ ਪਏ, ਮੌਨਸਟਰ ਟਰੱਕ, ਠੀਕ ਹੈ। ਦੇਖੋ, ਹਰ ਚੀਜ਼ ਮਿਲ ਜਾਂਦੀ ਹੈ, ਗੱਡੀਆਂ, ਮੌਨਸਟਰ ਟਰੱਕ, ਸਭ ਕੁਝ ਮਿਲੂਗਾ ਤੁਹਾਨੂੰ ਇੱਥੇ। ਆ ਸੁਪਰ ਹੀਰੋਜ਼ ਪਏ। ਇਹ ਵੀ ਸੁਪਰ ਹੀਰੋ ਕਿੰਨੇ ਦੇ ਨੇ? ਆ ਸੁਪਰ ਹੀਰੋਜ਼ ਕਿੰਨੇ ਦੇ ਨੇ ਸਾਰੇ? ਆ ਮਿਸਤਰੀ ਦਾ ਸਮਾਨ ਹੈ ਬਈ, ਠੀਕ ਹੈ। ਪਲਾਸ, ਹਥੌੜੀ ਵਗੈਰਾ ਵਗੈਰਾ, ਪਾਨੇ, ਚਾਬੀਆਂ, ਪੇਚਕਸ। ਕਿਹੜਾ ਜੀ ਆਹ? ਓਕੇ, ਆਹ ਸੁਪਰ ਹੀਰੋਜ਼ ਆ ਵੀ ਪਏ ਨੇ, ਠੀਕ ਹੈ। ਆ ਟੈਡੀ ਬੀਅਰ ਪਏ ਲਮਕਾਏ ਹੋਏ ਨੇ ਉੱਪਰ, ਠੀਕ ਹੈ। ਚੈੱਕ ਕਰੋ, ਬੱਚਿਆਂ ਵਾਸਤੇ ਤਾਂ ਬਹੁਤ ਸਮਾਨ ਹੈ ਖੇਡਣ ਨੂੰ ਬਈ, ਬਹੁਤ ਕੁਛ ਹੈ। ਆ ਟੈਂਕ ਪਿਆ ਫੌਜ ਵਾਲਾ, ਠੀਕ ਹੈ। ਟਰੈਕਟਰ ਪਏ ਨੇ ਇੱਧਰ, ਰੁਮਾਲਾਂ ਸ਼ਮਾਲਾਂ ਆ ਗਈਆਂ, ਕੱਪੜੇ ਦਾ ਸਮਾਨ ਹੈ ਤਾਂ। ਇੱਧਰ ਵੀ ਹੈ ਜੰਗਾੜ, ਤੁਹਾਨੂੰ ਦਿਖਾਣਾ ਹੋਰ, ਠੀਕ ਹੈ। ਆਹ ਬਾਬਾ ਵੀ ਲਾ ਰੱਖਿਆ ਵਿਚਾਰੇ ਨੇ ਉਹ ਵੀ ਦੁਕਾਨ, ਠੀਕ ਹੈ। ਰੋਬੋਟ ਚਲਾਈ, ਅੱਛਾ, ਬਸ ਐਂ ਘੁੰਮਦਾ ਇਹ। ਹਾਂ, ਐਸੇ ਹਾਂ
ਆ ਬੱਟਾਂ ਹੀ ਹੋਣੇ ਨਾ।
ਆਹ ਰੋਬੋਟ ਚੱਲਦਾ। ਰੋਬੋਟ ਦੇਖੋ ਕਿਵੇਂ ਨੱਚਦਾ, ਡਾਂਸ ਕਰਦਾ ਰੋਬੋਟ। ਛੱਲੇ, ਠੀਕ ਹੈ, ਜੋ ਵੀ ਤੁਹਾਨੂੰ ਚਾਹੀਦਾ ਨਾ ਹਰ ਚੀਜ਼ ਮਿਲੂਗੀ। ਨਾਲੇ ਪਏ ਬਾਈ ਨਾਲੇ। ਗਰਮੀ ਬਹੁਤ ਹੈ ਬਾਹਰ ਯਾਰ, ਕੀ ਕਰੇ ਬੰਦਾ।
ਟੈਡੀ ਬੇਅਰਸ ਲਮਕਾ ਰੱਖੇ ਨੇ। ਆ ਬੱਚਿਆਂ ਦੀ ਪੜ੍ਹਾਈ ਵਾਸਤੇ ਪੜ੍ਹਾਈ ਵਾਲੀਆਂ ਚੀਜ਼ਾਂ ਨੇ, ਠੀਕ ਹੈ। ਸਲੇਟਾਂ ਫਲੇਟਾਂ ਪਈਆਂ ਨੇ ਜਿਹੜੀਆਂ, ਠੀਕ ਹੈ। ਇਹ ਦੇਖੋ, ਲੈ ਸਕਦੇ ਹੋ ਜੋ ਬਿਲਕੁਲ ਓਰੀਜਨਲ ਵਰਗੇ ਲੱਗਦਾ ਜੰਗਾੜਮੈਂਟ ਸਾਰਾ ਇਹ, ਠੀਕ ਹੈ। ਪਤਾ ਨਹੀਂ ਲੱਗਦਾ ਹੈਗਾ ਵੀ ਨਕਲੀ ਹੈ, ਬਿਲਕੁਲ ਓਰੀਜਨਲ ਵਰਗਾ ਸਿਸਟਮ ਹੈ, ਠੀਕ ਹੈ। ਆਹ ਜਮੀ ਸੋਨਾ ਹੀ ਲੱਗਦਾ ਇਹ, ਠੀਕ ਹੈ। ਦੇਖੋ ਜਮਾ ਸੋਨੇ ਵਰਗਾ ਹੈ। ਚੂੜੀਆਂ ਚਾੜੀਆਂ ਜੋ ਵੀ ਕੁਝ ਲੈਣਾ ਨਾ ਇੱਥੇ ਆ ਕੇ ਲੈ ਲਿਓ। ਇਹ ਤਾਂ ਹਰ ਹਫਤੇ ਲੱਗਦਾ ਇੱਥੇ ਮੇਲਾ, ਠੀਕ ਹੈ। ਜ਼ਿਆਦਾਤਰ ਤਾਂ ਡੇਲੀ ਵਾਂਗੂ ਵੀ ਲੱਗਿਆ ਰਹਿੰਦਾ ਬਥੇਰੇ ਕਈ ਵਾਰੀ ਤਾਂ, ਠੀਕ ਹੈ। ਪਰ ਮੱਸਿਆ ਹੁੰਦੀ ਹੈ ਜਿਹੜੀ ਉਹ ਤੀਜ ਚੌਥ ਹੁੰਦੀ ਹੈ, ਜਦੋਂ ਤੀਜ ਚੌਥ ਨੂੰ ਉਦੋਂ ਜ਼ਿਆਦਾ ਭਰਦਾ ਥੋੜ੍ਹਾ ਜਿਹਾ। ਬੱਚਿਆਂ ਨੂੰ ਹਰ ਚੀਜ਼ ਮਿਲ ਸਕਦੀ ਹੈ, ਬੱਚਿਆਂ ਦੀ, ਵੱਡਿਆਂ ਦੀ, ਠੀਕ ਹੈ, ਲੇਡੀਜ਼ ਵਾਸਤੇ, ਠੀਕ ਹੈ, ਜੈਂਟਸ ਵਾਸਤੇ ਜੋ ਚੀਜ਼ ਚਾਹੀਦੀ ਹੈ ਉਹ ਲੈ ਲਓ। ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ, ਠੀਕ ਹੈ। ਆਪਾਂ ਲੰਗਰ ਛਕ ਲਈਏ ਜੇ ਤਿਆਰ ਹੋ ਗਿਆ ਹੋਇਆ ਲੰਗਰ, ਠੀਕ ਹੈ ਜੀ। ਬਾਕੀ ਤੁਹਾਨੂੰ ਬਾਅਦ ਦੇ ਵਿੱਚ ਦਿਖਾਣੇ ਆ। ਜਿਹੜਾ ਵੀ ਇਹ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੂਗਾ ਨਾ, ਜਿਹੜਾ ਵੀ ਇਨਸਾਨ ਇਹ ਵੀਡੀਓ ਨੂੰ ਲਾਈਕ ਸ਼ੇਅਰ ਕਰੂਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੂਗਾ, ਠੀਕ ਹੈ, ਉਹਦੀ ਹਰ ਮਨੋਕਾਮਨਾ ਪੂਰੀ ਹੋਊਗੀ। ਇਹ ਜਗ੍ਹਾ ਬਾਈ ਬਾਬਾ ਹਰੀਦਾਸ ਜੀ ਦੀ, ਠੀਕ ਹੈ। ਇੱਥੇ ਚੜ੍ਹਦੀ ਹੈ ਦਾਰੂ, ਜੇ ਕਿਸੇ ਦੀ ਸੁੱਖ ਸੁੱਖੀ ਹੁੰਦੀ ਹੈ ਨਾ, ਸੁੱਖ ਪੂਰੀ ਹੋ ਜਾਂਦੀ ਹੈ ਦਾਰੂ ਦੀ, ਵੀ ਅਸੀਂ ਬਾਬਾ ਜੀ ਅਸੀਂ ਦਾਰੂ ਚੜਾਵਾਂਗੇ, ਠੀਕ ਹੈ, ਤਾਂ ਉਹ ਇਹ ਜਗ੍ਹਾ ਤੇ ਚੜ੍ਹਦੀ ਹੈ, ਠੀਕ ਹੈ। ਤੇ ਇਹ ਬ- ਜੋਗੀ ਪੀਰਾਂ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਤੋਂ ਥੋੜ੍ਹੀ ਜਿਹੀ ਦੂਰੀ ਤੇ ਹੈ, ਬਸ ਨਾਲ ਹੀ ਹੈ, ਮਤਲਬ ਹੈ ਨਾ, ਸੌ ਦੋ ਸੌ ਮੀਟਰ ਦੀ ਦੂਰੀ ਤੇ ਹੈ ਇਹ ਜਗ੍ਹਾ, ਠੀਕ ਹੈ। ਅੱਜ ਤਾਂ ਇੱਥੇ ਕੋਈ ਹੈ ਨਹੀਂਗਾ ਜਿਹਦੀ ਸੁੱਖ ਵਾਲਾ, ਹਨਾ, ਨਹੀਂ ਇੱਥੇ ਬਹੁਤ ਇਕੱਠ ਹੁੰਦਾ ਦਾਰੂ ਪੀਣ ਵਾਲਿਆਂ ਦਾ, ਬਹੁਤ ਬੰਦੇ ਬੈਠੇ ਹੁੰਦੇ ਨੇ ਇੱਥੇ ਪੈਗ ਲਾਉਣ ਵਾਲੇ, ਗਲਾਸ ਲੈ ਕੇ, ਫਰੀ ਦੀ ਦਾਰੂ ਮਿਲ ਜਾਂਦੀ ਹੈ ਨਾ ਉਹਨਾਂ ਨੂੰ। ਇਹ ਬਾਬਾ ਹਰੀਦਾਸ ਜੀ ਦੀ ਸਮਾਧ ਹੈ, ਠੀਕ ਹੈ ਬਾਈ। ਤੇ ਆਹ ਅੰਦਰ ਜਗ੍ਹਾ ਬਣੀ ਹੋਈ ਬਾਬਾ ਜੀ ਦੀ, ਠੀਕ ਹੈ। ਆਹ ਬਾਬਾ ਜੀ ਦੀ ਫੋਟੋ ਹੈ, ਠੀਕ ਹੈ, ਚੈੱਕ ਕਰ ਲਓ, ਠੀਕ ਹੈ ਜੀ। ਇਹ ਬਾਬਾ ਹਰੀਦਾਸ ਜੀ ਦੀ ਫੋਟੋ ਹੈ, ਮੱਥਾ ਟੇਕਦਾ ਬਾਬਾ ਜੀ, ਠੀਕ ਹੈ। ਇਹ ਜਗ੍ਹਾ ਦੀ ਬਹੁਤ ਮਾਨਤਾ, ਠੀਕ ਹੈ। ਇਹ ਜਗ੍ਹਾ ਜੋਗੀ ਪੀਰਾਂ ਦੇ ਨਾਲ ਹੀ ਹੈ, ਠੀਕ ਹੈ। ਸੌ ਦੋ ਸੌ ਮੀਟਰ ਦਾ ਫਰਕ ਹੈ ਬਸ, ਠੀਕ ਹੈ। ਇੱਧਰ ਸਾਰਾ ਜਿੱਥੇ ਤੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ, ਚਾਰੇ ਪਾਸੇ ਬੀਆਬਾਨ ਮਿਲੂਗਾ ਤੁਹਾਨੂੰ, ਠੀਕ ਹੈ। ਕਿਸੇ ਮਰਜ਼ੀ ਪਾਸੇ ਨਿਗਾਹ ਮਾਰ ਲਓ, ਜੰਗਲ ਹੀ ਜੰਗਲ ਹੈ, ਠੀਕ ਹੈ। ਇਹ ਸਾਰੀ ਜਗ੍ਹਾ ਬਾਬਾ ਜੋਗੀ ਪੀਰ ਦੇ ਗੁਰਦੁਆਰੇ ਦੇ ਨਾਂ ਤੇ, ਠੀਕ ਹੈ ਜੀ। ਤੇ ਇਸ ਜਗ੍ਹਾ ਜਦੋਂ ਵੀ ਕਿਸੇ ਦੀ ਸੁੱਖ ਪੂਰੀ ਹੁੰਦੀ ਹੈ ਨਾ, ਤਾਂ ਇੱਥੇ ਲੋਕ ਦਾਰੂ ਚੜਾਉਂਦੇ ਨੇ। ਇਹ ਜਗ੍ਹਾ ਇਹ ਉਹ ਜਗ੍ਹਾ ਹੈ ਬਾਈ ਜਿੱਥੇ ਲੋਕ ਦਾਰੂ ਚੜਾਉਂਦੇ ਨੇ ਜਦੋਂ ਉਹਨਾਂ ਦੀ ਕੋਈ ਸੁੱਖ ਪੂਰੀ ਹੁੰਦੀ ਹੈ, ਠੀਕ ਹੈ। ਅੱਜ ਤਾਂ ਕੋਈ ਸੁੱਖ ਵਾਲਾ ਹੈ ਨਹੀਂ, ਨਹੀਂ ਇੱਥੇ ਨਾ ਬਹੁਤ ਇਕੱਠ ਹੁੰਦਾ ਦਾਰੂ ਪੀਣ ਵਾਲਿਆਂ ਦਾ, ਬਹੁਤ ਇਕੱਠ ਹੁੰਦਾ ਇੱਥੇ ਆ ਜਗ੍ਹਾ ਤੇ, ਠੀਕ ਹੈ।
ਆਹ ਜਗ੍ਹਾ ਤੇ ਲਾਈਨ ਬਣਾ ਕੇ ਬੈਠੇ ਹੁੰਦੇ ਨੇ ਇੱਥੇ ਲੋਕ ਦਾਰੂ ਪੀਣ ਵਾਸਤੇ, ਠੀਕ ਹੈ। ਫਰੀ ਦੀ ਦਾਰੂ ਹੁੰਦੀ ਹੈ, ਲੋਕ ਚੜਾ ਕੇ ਜਾਂਦੇ ਨੇ। ਕੋਈ ਰੋਜ਼ ਤਕੜੀ ਤਕੜੀ ਮਹਿੰਗੀ ਮਹਿੰਗੀ ਦਾਰੂ ਚੜਾਉਂਦੇ ਨੇ ਲੋਕ, ਠੀਕ ਹੈ। ਨਹੀਂ ਜੇ ਫਿਰ ਸਭ ਤੋਂ ਵਧੀਆ ਤਾਂ ਉਹ ਉਹੀ ਹੁੰਦੀ ਹੈ ਜਿਹੜੀ ਦੇਸੀ ਹੁੰਦੀ ਹੈ, ਘਰ ਦੀ ਕੱਢੀ ਹੋਈ ਪਹਿਲੇ ਤੋੜ ਵਾਲੀ, ਠੀਕ ਹੈ। ਉਹ ਤੋਂ ਤਕੜੀ ਤਾਂ ਕੋਈ ਦਾਰੂ ਬਣੀ ਨਹੀਂ ਦੁਨੀਆ ਤੇ, ਹਨਾ, ਠੀਕ ਹੈ। ਇਹ ਜਿਹੜੇ ਪਾਸੇ ਵੀ ਤੁਸੀਂ ਦੇਖੋਗੇ ਸਾਰਾ ਇਲਾਕਾ ਨਾ ਕੁਦਰਤ ਦੇ ਨਾਲ ਘਿਰਿਆ ਹੋਇਆ, ਕੁਝ ਨਹੀਂ ਹੈਗਾ ਇੱਥੇ, ਕੋਈ ਬਿਲਡਿੰਗ ਨਹੀਂ ਹੈਗੀ, ਕੋਈ ਘਰ ਨਹੀਂ ਹੈਗਾ, ਠੀਕ ਹੈ। ਇਹ ਸਾਰੀ ਜਗ੍ਹਾ ਬੀਆਬਾਨ ਹੈ, ਜੰਗਲੇ ਜੰਗਲ ਹੈ ਚਾਰੇ ਪਾਸੇ, ਕਿਹੜੇ ਮਰਜ਼ੀ ਪਾਸੇ ਨਿਗਾਹ ਮਾਰ ਲਓ, ਠੀਕ ਹੈ। ਇਸ ਜਗ੍ਹਾ ਦੇ ਉੱਪਰ ਦਾਰੂ ਚੜ੍ਹਦੀ ਹੈ, ਠੀਕ ਹੈ। ਇੱਥੇ ਬਹੁਤ ਵਧੀਆ ਵਧੀਆ ਦਰਖਤ ਮਿਲਣਗੇ ਤੁਹਾਨੂੰ। ਇਹ ਜਗ੍ਹਾ ਤੇ ਲੋਕ ਬਾਬੇ ਜੋਗੀ ਪੀਰੇ ਲੋਕ ਨਾ ਦੂਰੋਂ ਦੂਰੋਂ ਆਉਂਦੇ ਨੇ ਮੱਥਾ ਟੇਕਣ, ਠੀਕ ਹੈ। ਇਸ ਜਗ੍ਹਾ ਤੇ ਬਾਈ ਮਿੱਟੀ ਨਿਕਲਦੀ ਹੈ, ਠੀਕ ਹੈ, ਜੋਗੀ ਪੀਰੇ ਤੇ ਛੱਪੜੀ ਹੈ। ਇਸ ਜਗ੍ਹਾ ਤੇ ਲੋਕ ਮਿੱਟੀ ਕੱਢਦੇ ਨੇ। ਦੇਖੋ ਆਹ ਜਗ੍ਹਾ ਤੇ ਬਾਈ ਮਿੱਟੀ ਨਿਕਲਦੀ ਹੈ, ਠੀਕ ਹੈ। ਇੱਥੇ ਲੋਕ ਮਿੱਟੀ ਕੱਢਦੇ ਨੇ, ਮਿੱਟੀ ਕੱਢਦੇ ਨੇ, ਉਹ ਪਤਾ ਹੀ ਹੈ ਨਾ ਮਿੱਟੀ ਕੀ ਚੀਜ਼ ਹੁੰਦੀ ਹੈ। ਇੱਥੇ ਬੀਆਬਾਨ ਜ਼ਿਆਦਾਤਰ ਤਾਂ ਬਹੁਤ ਜ਼ਿਆਦੇ। ਇੱਥੇ ਬਾਗ ਲੱਗਾ, ਅਮਰੂਦਾਂ ਦਾ ਬਾਗ ਹੈ ਇਹ, ਠੀਕ ਹੈ। ਇਹ ਅਮਰੂਦਾਂ ਦਾ ਬਾਗ, ਇਹ ਵੀ ਗੁਰਦੁਆਰੇ ਦਾ ਹੀ ਹੈ ਇੱਥੇ ਬਾਬੇ ਜੋਗੀ ਪੀਰ ਦਾ, ਉਹਦੇ ਅੰਡਰ ਆਉਂਦਾ ਇਹ ਵੀ, ਠੀਕ ਹੈ। ਅਮਰੂਦ ਹਲੇ ਥੋੜ੍ਹੇ ਥੋੜ੍ਹੇ ਕੱਚੇ ਨੇ, ਅਮਰੂਦ ਹਲੇ ਪੱਕੇ ਨਹੀਂ ਹੈਗੇ ਚੰਗੀ ਤਰ੍ਹਾਂ। ਬਾਗ ਹੈ ਬਹੁਤ ਵੱਡਾ, ਬਹੁਤ ਜਗ੍ਹਾ ਇੱਥੇ ਗੁਰਦੁਆਰੇ ਦੇ ਨਾਂ ਤੇ ਇੱਥੇ।